ਪੰਜਾਬ ਦੀ ਧਰਤੀ ਉੱਤੇ ਮਹਾਰਾਜੇ ਤੇ ਬੜੇ ਹੋਏ, ਪਰ ਸਰਕਾਰ ਇੱਕੋ ਰਣਜੀਤ ਸਿੰਘ ਹੋਈ। ਉਹਨਾਂ ਦਾ ਜੀਵਨ, ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਉਹ ਸਮਰਪਿਤ ਸਿੱਖ ਦਾ ਜੀਵਨ ਹੈ ਜੀ। ਉਹਨਾਂ ਦੇ ਬਾਰੇ ਬੜੀਆਂ ਲੋਕ ਕਹਾਣੀਆਂ ਪ੍ਰਚਲਿਤ ਹੋਈਆਂ, ਬੜੀਆਂ ਬਾਤਾਂ ਉਹਨਾਂ ਦੇ ਜੀਵਨ ਦੇ ਨਾਲ ਜੁੜੀਆਂ ਹੋਈਆਂ ਨੇ। ਪੁਰਾਣੇ ਵੇਲਿਆਂ 'ਚ ਬਜ਼ੁਰਗ ਆਪਣੇ ਨਿਆਣਿਆਂ ਨੂੰ, ਆਪਣੇ ਪੋਤੇ ਪੋਤੀਆਂ ਨੂੰ, ਦੋਹਤੇ ਦੋਹਤੀਆਂ ਨੂੰ ਕੁੱਛੜ 'ਚ ਚੁੱਕ ਕੇ, ਬੁੱਕਲ ਦੇ ਵਿੱਚ ਲੈ ਕੇ ਸੁਣਾਇਆ ਕਰਦੇ ਸਨ। ਅੱਜ ਸਾਡੇ ਅੰਦਰ ਇਹ ਚਲਨ ਘਟ ਗਿਆ ਹੈ ਜੀ। ਉਹਦੇ ਚੋਂ ਦੋ ਤਿੰਨ ਗੱਲਾਂ ਬਸ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ, ਜਿੱਥੋਂ ਪਤਾ ਲੱਗਦਾ ਹੈ ਕਿ ਉਹ ਕਿੰਨਾ ਸਮਰਪਿਤ ਸਿੱਖ ਸੀਗਾ ਜੀ। ਰਣਜੀਤ ਸਿੰਘ ਨੂੰ ਧਿਆਨ ਸਿੰਘ ਡੋਗਰੇ ਨੇ ਇੱਕ ਦਿਨ ਆਖਿਆ, ਕਹਿਣ ਲੱਗਾ ਵੀ ਸਰਕਾਰ, ਆਹ ਜਿਹੜਾ ਤੁਸੀਂ ਕਮਰ ਕੱਸਾ ਕੀਤਾ ਹੋਇਆ ਹੈ ਨਾ, ਇਹ ਤੇ ਮੁਲਾਜ਼ਮ ਕਰਦੇ ਨੇ ਸਾਡੇ ਵਰਗੇ, ਤੁਸੀਂ ਤੇ ਬਾਦਸ਼ਾਹ ਹੋ ਇਸ ਸਲਤਨਤ ਦੇ, ਤੁਹਾਨੂੰ ਕਮਰ ਕੱਸਾ ਨਹੀਂ ਜੇ ਕਰਨਾ ਚਾਹੀਦਾ। ਸਰਕਾਰ ਰਣਜੀਤ ਸਿੰਘ ਨੇ ਅੱਗੋਂ ਪੁੱਛਿਆ, ਕਹਿਣ ਲੱਗੇ, ਧਿਆਨ ਸਿੰਘਾ, ਸਿੱਕਾ ਕਿਹਦਾ ਚੱਲਦਾ ਹੈ ਜੀ? ਕਹਿਣ ਲੱਗੇ, ਬਾਦਸ਼ਾਹ ਦਾ। ਤੇ ਕਹਿਣ ਲੱਗੇ, ਜਿਹੜਾ ਆਪਣੇ ਰਾਜ 'ਚ ਸਿੱਕਾ ਚੱਲ ਰਿਹਾ ਹੈ, ਉਹ ਕਿਸ ਨਾਮ ਤੋਂ ਚੱਲ ਰਿਹਾ ਹੈ? ਧਿਆਨ ਸਿੰਘ ਨੇ ਆਖਿਆ, ਨਾਨਕ ਸ਼ਾਹੀ। ਤੇ ਸਰਕਾਰ ਰਣਜੀਤ ਸਿੰਘ ਕਹਿਣ ਲੱਗੇ, ਫਿਰ ਆਪੇ ਸੋਚ ਲੈ, ਇਸ ਰਾਜ ਦਾ ਮਾਲਕ ਕੌਣ ਹੈ? ਅਸਲ ਦੇ ਵਿੱਚ ਮੈਂ ਤੇ ਸੇਵਾਦਾਰ ਹਾਂ, ਇਸੇ ਲਈ ਕਮਰ ਕੱਸਾ ਕਰਕੇ ਖਲੋਤਾ ਹੋਇਆ। ਗੁਰੂ ਮਹਾਰਾਜ ਨੇ ਇਹ ਸੇਵਾ ਮੇਰੀ ਝੋਲੀ ਵਿੱਚ ਪਾਈ ਹੋਈ ਹੈ। ਦੂਸਰੀ ਵਾਰਤਾ ਇੱਕ ਹੋਰ ਸਾਨੂੰ ਮਿਲਦੀ ਹੈ। ਇੱਕ ਪ੍ਰੇਮੀ ਸਨ ਭਾਈ ਨਿਹਾਲ ਸਿੰਘ ਕੇਸਰੀ ਜੀ। ਉਹਨਾਂ ਨੇ ਦੱਸਿਆ, ਕਹਿਣ ਲੱਗੇ ਵੀ ਉਹਨਾਂ ਦਾ ਕੋਈ ਪ੍ਰੇਮੀ ਸੀਗਾ ਜਿਹੜਾ ਸਰਕਾਰ ਰਣਜੀਤ ਸਿੰਘ ਦੇ ਕੋਲ ਨੌਕਰ ਸੀ। ਸਰਕਾਰ ਰੋਜ਼ ਜਦੋਂ ਲਾਹੌਰ ਹੁੰਦੀ ਤੇ ਸੰਮਣ ਬੁਰਜ ਦੇ ਕੋਲ ਨਾ ਸਾਹਮਣੇ ਇੱਕ ਛੋਟਾ ਜਿਹਾ ਘਾਹ ਦਾ ਮੈਦਾਨ ਸੀਗਾ ਜੀ, ਉੱਥੇ ਅੰਮ੍ਰਿਤਸਰ ਵੱਲ ਮੂੰਹ ਕਰਕੇ ਬੈਠ ਜਾਂਦੇ ਤੇ ਅਰਦਾਸ ਬੇਨਤੀਆਂ ਕਰਦੇ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਤੈਂ ਮੇਰੇ ਨਾਚੀਜ਼ ਦੇ ਉੱਤੇ ਕਿਰਪਾ ਕੀਤੀ, ਮੈਨੂੰ ਅਨਪੜ੍ਹ ਨੂੰ ਆਪਣੀ ਇਸ ਕੌਮ ਦਾ ਜ਼ਿੰਮੇਵਾਰ ਪਹਿਰੇਦਾਰ ਬਣਾਇਆ, ਤੂੰ ਬਖਸ਼ਿਸ਼ ਕੀਤੀ, ਆਪਣੇ ਵਗ ਦਾ ਇਆਲੀ ਮੈਨੂੰ ਬਣਾਇਆ ਹੈ। ਸੱਚੇ ਪਾਤਸ਼ਾਹ, ਮੇਰੇ ਸਿਰ ਤੇ ਆਪਣਾ ਹੱਥ ਰੱਖੀਂ, ਮੇਰੇ ਪਾਸੋਂ ਕੋਈ ਮਨਮਤ ਨਾ ਹੋਵੇ ਜਿਸ ਕਰਕੇ ਮੈਂ ਤੇਰੀ ਨਾਰਾਜ਼ਗੀ ਦਾ ਪਾਤਰ ਬਣਾਂ। ਤੇ ਕਈ ਵਾਰੀ ਇਹ ਅਰਦਾਸ ਕਰਦਿਆਂ ਉਹਨਾਂ ਦੀਆਂ ਅੱਖਾਂ ਵੀ ਭਰ ਆਉਂਦੀਆਂ। ਤੇ ਉਹ ਨਫਰ ਨੇ ਦੱਸਿਆ, ਕਹਿਣ ਲੱਗਿਆ, ਜਦੋਂ ਸਾਡੇ ਵਰਗੇ ਦੇਖਦੇ ਨਾ ਇਹ ਦ੍ਰਿਸ਼ ਤੇ ਅੰਦਰ ਤੱਕ ਕੰਬ ਜਾਂਦਾ ਸੀ। ਲੱਭੂ ਕਿਤੋਂ ਇਹੋ ਜਿਹੀ ਸਰਕਾਰ? ਢੂੰਡਿਆਂ ਵੀ ਨਹੀਂ ਜੇ ਥਿਆਉਣੀ।
ਜਦੋਂ ਲਾਹੌਰ ਦੇ ਤਖਤ ਉੱਤੇ ਬੈਠੇ ਨਾ, ਤੇ ਉਦੋਂ ਪਹਿਲਾਂ ਇਹ ਮਸਲਾ ਚੱਲਿਆ ਵੀ ਸਿੱਕਾ ਕਿਹਦੇ ਨਾਮ ਦੇ ਉੱਤੇ ਚਲਾਇਆ ਜਾਏ। ਬੜਿਆਂ ਸੁਝਾਅ ਦਿੱਤਾ ਕਿ ਆਪਣੇ ਦਾਦੇ ਦੇ ਨਾਮ ਤੇ ਚਲਾ ਦਿਓ, ਪੜਦਾਦੇ ਦੇ ਨਾਮ ਤੇ ਚਲਾ ਦਿਓ, ਆਪਣੇ ਨਾਮ ਤੇ ਚਲਾ ਦਿਓ, ਕਿਉਂਕਿ ਜਿਹੜਾ ਵੀ ਕੋਈ ਬਾਦਸ਼ਾਹ ਬਣਦਾ ਹੈ ਉਹ ਆਪਣੇ ਨਾਮ ਦੇ ਸਿੱਕੇ ਚਲਾਉਂਦਾ ਹੈ। ਪਰ ਸਰਕਾਰ ਰਣਜੀਤ ਸਿੰਘ ਕਹਿਣ ਲੱਗੇ ਵੀ ਨਹੀਂ, ਸਿੱਕਾ ਹੈ ਜਿਹੜਾ ਉਹ ਗੁਰੂ ਨਾਨਕ ਦੇ ਨਾਮ ਦਾ ਹੀ ਚੱਲੇਗਾ। ਇਸੇ ਲਈ ਨਾਨਕ ਸ਼ਾਹੀ ਸਿੱਕਾ ਹੈ ਜਿਹੜਾ ਉਹ ਸਰਕਾਰ ਰਣਜੀਤ ਸਿੰਘ ਨੇ ਚਲਾਇਆ। ਜਿਹੜੀ ਮੋਹਰ ਵੀ ਸੀ ਨਾ, ਉਹਦੇ ਉੱਤੇ ਆਪਣੇ ਨਾਲ ਕਿਸੇ ਤਰ੍ਹਾਂ ਦਾ ਤਖੱਲਸ ਨਹੀਂ ਲਾਇਆ ਕਦੇ, ਬਸ ਉੱਪਰ ਅਕਾਲ ਸਹਾਇ ਤੇ ਥੱਲੇ ਕੱਲਾ ਰਣਜੀਤ ਸਿੰਘ। ਉਹ ਗੁਰੂ ਦਾ ਸਮਰਪਿਤ ਸਿੱਖ ਸੀ ਜੇ, ਉਹ ਗੁਰੂ ਦੇ ਦਰਸਾਏ ਮਾਰਗ ਦੇ ਉੱਤੇ ਚੱਲ ਕੇ ਪੰਥ ਨੂੰ ਇਕੱਠਿਆਂ ਕਰਨਾ ਚਾਹੁੰਦਾ ਸੀ। ਉਹ ਜੀਵਿਆ ਵੀ ਆਪਣੇ ਗੁਰੂ ਪੰਥ ਵਾਸਤੇ ਤੇ ਮੋਇਆ ਵੀ ਆਪਣੇ ਮਨ ਵਿੱਚ ਗੁਰੂ ਪੰਥ ਦੀ ਚੜ੍ਹਦੀ ਕਲਾ ਦੀ ਲਾਲਸਾ ਲੈ ਕੇ। ਉਹਦੀਆਂ ਬਾਤਾਂ ਪਾਉਂਦੇ ਰਿਹਾ ਕਰੋ ਤਾਂ ਕਿ ਸਾਡੇ ਬੱਚਿਆਂ ਨੂੰ ਪਤਾ ਲੱਗੇ ਕਿ ਸਾਡੀ ਵਿਰਾਸਤ ਕੀ ਸੀ ਜਿਹੜੀ ਅਸੀਂ ਗਵਾ ਬੈਠੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।